ਚੈਨਲ ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਆਪਣੀ raikot ਦੀ ਆ। ਪਹਿਲਾਂ ਵੀ ਦੋ ਤਿੰਨ ਵੀਡੀਓ ਬਣਾਈਆਂ ਨੇ ਤੇ ਅੱਜ ਆਪਾਂ ਫੇਰ ਵੀਰ ਕੋਲੇ ਇੱਕ ਵਹਿੜੀ ਆ ਤੇ ਦੋ ਝੋਟੀਆਂ ਨੇ ਤੇ ਸਾਰੀ ਆਪਾਂ ਡਿਟੇਲ ਲੈਨੇ ਆ ਤੇ ਗੱਲਬਾਤ ਕਰਦੇ ਆ। ਹੋਰ ਚੀਜ਼ ਠੀਕ ਠਾਕ ਆ ਵੀਰੇ?
ਹਾਂ ਠੀਕ ਆ ਬਾਈ, ਵਧੀਆ ਪੂਰਾ ਵਧੀਆ ਵੀਰੇ, ਘੰਟੇ 'ਚ ਹੀ ਵਿਕ ਗਿਆ ਸੀ ਮਾਲ ਆਪਣਾ।
ਕਿਵੇਂ ਰਿਹਾ ਰਿਸਪੌਂਸ ਵੀਡੀਓ ਦਾ ਆਪਣੀ ਦਾ? ਮੈਂ ਕਹਿੰਦਾ ਆਪਾਂ ਤਿੰਨ ਚਾਰ ਵੀਡੀਓ ਬਣਾਤੀਆਂ, ਤਿੰਨ ਚਾਰ ਵੀਡੀਓ ਵੀਰ ਕੋਲ ਹੋ ਗਈਆਂ।
ਹਾਂ, ਤਿੰਨ ਚਾਰ ਬਣਾ ਦੇ।
ਤੇ ਕੀ ਡਿਟੇਲ ਆ ਜਗਦੀਪ ਆਪਣੀ
ਇਹ ਅੱਜ ਸਵੇਰੇ ਸੂਈ ਆ ਵੀਰੇ।
ਵਹਿੜੀ?
ਹਾਂ, ਦੂਜਾ ਸੂਆ, ਪਲੂਣ ਨੇ ਬਾਈ ਕਿਲੋ ਬੌਲਾ ਕੱਢਿਆ ਨੇ।
ਠੀਕ ਆ, ਬਾਈ ਕਿਲੋ ਦਸ ਵੀਰੋ ਕਹਿੰਦਾ ਬੌਲਾ ਕੱਢਿਆਗਾ, ਅੱਜ ਸਵੇਰੇ ਸੂਈ ਆ ਹਨਾ, ਹਜੇ ਜੇਰ ਪੈਣੀ ਆ ਹਨਾ, ਹਜੇ ਜੇਰ ਪੈਣੀ ਆ।
ਹਾਂ ਹਾਂ ਹਾਂ
ਗੇੜਾ ਦੇ ਦਈਏ ਮਾੜਾ ਜਿਹਾ ਆਪਾਂ?
ਹਾਂ, ਦਵਾ ਦੇ ਦੋ
ਹਾਂ ਦਵਾਈ ਗਰਮ। ਬਾਈ ਕਿਲੋ ਦੁੱਧ ਦਿੱਤਾ ਪਹਿਲਾਂ, ਥਣ ਥੁਣ ਬਹੁਤ ਵਧੀਆ ਲੱਗਿਆ, ਦੇਖ ਸਕਦੇ ਹੋ ਤੁਸੀਂ।
ਬਾਈ ਕਿਲੋ ਦਾ ਦਿੱਤਾ ਵੀਰੇ ਪਲੂਣ,
ਤੇ ਬਾਈ ਕਿਲੋ ਬਾਈ ਕਹਿੰਦਾ ਦਿੱਤਾ ਪਹਿਲਾਂ ਤੇ ਅੱਜ ਸਵੇਰੇ ਸੂਈ ਆ, ਦੂਜੇ ਸੂਏ ਆ।
ਦੂਜੇ ਸੂਏ ਆ।
ਤੇ ਆ ਦੇਖ ਸਕਦੇ ਹੋ ਤੇ ਵਧੀਆ ਬਣਤਰ ਆ ਤੇ ਥਣਾ ਥੁਣਾ ਦੀ ਦੇਖ ਸਕਦੇ ਹੋ, ਲੇਵਾ ਲੂਵਾ ਐਨ ਪੂਰਾ ਵਧੀਆ ਬਣਾਇਆ। ਥਣ ਥੁਣ ਦਿਖਾ ਦੇ ਵੀਰੇ, ਪੂਰੇ ਵਧੀਆ ਥਣ ਲੱਗੇ ਨੇ। ਤੇ ਬਾਈ ਕਿਲੋ ਵੀਰ ਕਹਿੰਦਾ ਪਹਿਲੇ ਸੂਏ ਦਿੱਤਾ ਗਾ, ਇੱਕ ਹੀ ਦੇਖਦੇ ਆ ਵਧੀਆ ਦੁੱਧ ਦੀ ਉਮੀਦ ਰੱਖ ਸਕਦੇ ਆ। ਤੇ ਆਦਾ ਮੋੜ ਲਿਆ ਕਰ ਵੀਰੇ,
ਪੱਚੀ ਕਿਲੋ ਦੁੱਧ ਪਾਊ।
ਪੱਚੀ ਕਿਲੋ ਪਾ ਦੂ,
ਹਾਂ, ਪੱਚੀ ਕਿਲੋ ਪਾਊ। ਪਾਣੀ ਪਿਆ ਦੇ, ਪਾਣੀ ਪਿਆ ਦੇ।
ਪੱਚੀ ਕਿਲੋ ਵੀਰ ਕਹਿੰਦਾ ਦੁੱਧ ਪਾ ਦੂਗੀ। ਤੁਸੀਂ ਦੇਖ ਲਓ ਬੰਤਰ ਬੁੰਤਰ ਥਣਾਂ ਦੀ ਐਨ ਪੂਰੀ ਵਧੀਆ ਹੈਗਾ। ਤੇ ਪੱਚੀ ਕਿਲੋ ਦੀ ਉਮੀਦ ਰੱਖ ਸਕਦੇ ਆ, ਦੂਜੇ ਸੂਏ ਆ ਤੇ ਅੱਜ ਸਵੇਰੇ ਸੂਈ ਆ ਹਨਾ। ਤੇ ਮੁੱਲ ਵੀਰੇ ਆਪਾਂ ਇਹਦਾ ਫੋਨ ਤੇ ਕਰੋਗੇ?
ਹਾਂ, ਮੁੱਲ ਫੋਨ ਤੇ ਕਰਾਂਗੇ। ਹਾਂ,
ਤੇ ਆਪਾਂ ਹੁਣ ਆ ਜਾ ਦਿਖਾ ਦਈਏ ਦੋ ਝੋਟੀਆਂ, ਦੋ ਝੋਟੀਆਂ ਆਹ ਦੇਖ ਲਓ ਦਰਸ਼ਕ ਵੀਰੋ, ਝੋਟੀ ਐਨ ਸਿੰਗਾਂ ਸੁੰਗਾਂ ਦੀ ਬਣਤਰ। ਤੇ ਇਹਦੀ ਕੀ ਡਿਟੇਲ ਆ ਵੀਰੇ ਝੋਟੀ ਦੀ?
ਸਾਢੇ ਤਿੰਨ ਮਹੀਨੇ ਦੀ ਗੱਭਣਾ, ਬਾਰਾਂ ਕਿਲੋ ਦੁੱਧ ਆ।
ਬਾਰਾਂ ਕਿਲੋ ਦੁੱਧ ਆ, ਸਾਢੇ ਤਿੰਨ ਮਹੀਨੇ ਦੀ ਗੱਭਣ ਆ।
ਹਾਂ ਜੀ ਹਾਂ, ਪਿੱਛੇ ਬੱਚਾ ਗਾ, ਬੱਚੇ ਦੇ, ਹਾਂ ਬੱਚੇ ਦੇ ਮਿਲਦੀ ਆ।
ਤੇ ਥਣ ਥੁਣ ਪੂਰੇ ਪਿੱਛੇ ਬੱਚੇ ਤੇ ਮਿਲਦੀ ਆ, ਪਿੱਛੇ ਬੱਚਾ ਗਾ। ਤੇ ਬਾਰਾਂ ਕਿਲੋ ਦੁੱਧ ਗਰੰਟੀ ਆ ਪੂਰੀ,
ਜਮਾ ਤਿਆਰ ਦੇਵਾਂਗੇ, ਠੰਡਾ ਹੋਇਆ ਕੰਡੇ ਤੇ ਚੜਾ ਕੇ
ਆਪਦੀ ਤਸੱਲੀ ਤੇ। ਦਸ ਵੀਰ ਕਹਿੰਦਾ ਚਾਹੇ ਦੋ ਟਾਈਮ ਚੋਲੋ ਹਨਾ, ਬਸ ਠੀਕ ਆ।
ਚਾਰ ਟਾਈਮ ਚੋ ਲੈਣ।
ਤੇ ਆ ਸਿੰਗਾਂ ਸੁੰਗਾਂ ਦੀ ਬਣਤਰ ਐਨ ਪੂਰੀ ਵਧੀਆ, ਸਿੰਗ ਸੁੰਗ ਦੇਖੋ ਐਨ ਪੂਰੀ। ਕਿਵੇਂ ਸੂਏ ਸੂਏ
ਇਹ ਪਲੂਣ ਨੂੰ ਪਲੂਣ ਸੂਈ ਸੀ, ਦੂਜੇ ਨੂੰ ਗੱਭਣਾ।
ਦੂਜੇ ਨੂੰ ਗੱਭਣ ਆ ਇਹ। ਕਿੰਨਾ ਦੁੱਧ ਗਾਹਾਂ ਪਹਿਲਾਂ ਨੇ
ਇਹ ਪਹਿਲੇ ਸੂਏ ਨੇ ਸਤਾਰਾਂ ਕਿਲੋ ਦੁੱਧ ਦਿੱਤਾ ਵੀਰੇ, ਹੁਣ ਤਿਆਰ ਆ ਜਮਾ।
ਸਤਾਰਾਂ ਕਿਲੋ ਦਿੱਤਾ, ਹੁਣ ਬਾਰਾਂ ਕਿਲੋ ਦੁੱਧ ਹੈਗਾ ਜਣ ਦੀ, ਤਿੰਨ ਮਹੀਨੇ ਦੀ ਗੱਭਣ ਆ ਹਨਾ।
ਹਾਂ ਜੀ ਹਾਂ,
ਆਹ ਦੇਖ ਲਓ ਥਣ ਥੁਣ ਲੇਵਾ ਲੂਵਾ ਦਿਖਾ ਦੇ ਐਨ ਵਧੀਆ। ਤੇ ਸਿੰਗਾਂ ਦੀ ਬਣਤਰ ਐਨ ਪੂਰੀ ਵਧੀਆ, ਐਨ ਪਿਓਰ ਮੋਹਰਾ ਚ ਆ। ਆਹ ਦੇਖੋ ਪੂਰੀ ਵਧੀਆ ਬਣਤਰ ਆ, ਐਨ ਸਾਂਭੀ ਵੀ ਝੋਟੀ ਆ ਤੇ ਘਰੇ ਰੱਖਣ ਵਾਲੀ ਝੋਟੀ ਆ। ਤੇ ਦੇਖ ਸਕਦੇ ਹੋ ਲੇਵੇ ਲੂਵੇ ਦੀ ਪੂਰੀ ਐਨ ਖੁੱਲੀ ਆ। ਤੇ ਬਾਰਾਂ ਕਿਲੋ ਦੁੱਧ ਵੀਰ ਕਹਿੰਦਾ ਪੂਰਾ ਦਿੱਤਾਗਾ। ਤੇ ਬਾਕੀ ਦੋ ਤਿੰਨ ਟਾਈਮ ਜਦੋਂ ਮਰਜ਼ੀ ਚੋ ਕੇ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ ਹਨਾ। ਤੇ ਬਾਕੀ ਆ ਦੂਜੀ ਝੋਟੀ ਦੀ ਕੀ ਕੀ ਡਿਟੇਲ ਹੈ ਵੀਰੇ ਦੀ?
ਤੀਜਾ ਸੂਆ, ਤੀਜਾ ਦਿਨ ਸੂਈ ਨੂੰ ਆ, ਬਾਰਾਂ ਕਿਲੋ ਬੋਲਾ ਤਿਆਰ ਆ ਹੁਣ ਇਸ ਟਾਈਮ ਕੰਡੇ ਵਾਲਾ।
ਠੀਕ ਹੈ, ਬਾਰਾਂ ਕਿਲੋ ਬੋਲਾ ਤਿਆਰ ਆ, ਤੀਜੇ ਦਿਨ ਸੂਈ ਨੂੰ ਹਨਾ, ਤੀਜਾ ਦਿਨ ਸੂਈ ਨੂੰ ਆ, ਬਾਰਾਂ ਕਿਲੋ ਬੋਲਾ ਤਿਆਰ ਆ ਇਸ ਟਾਈਮ ਕੰਡੇ ਵਾਲਾ।
ਹਾਂ, ਤੀਜਾ ਦਿਨ ਸੂਈ ਨੂੰ ਆ ਕੰਡੇ ਵਾਲਾ।
ਤੇ ਸਿੰਗਾਂ ਸੁੰਗਾਂ ਦੀ ਹਰਿਆਣੇ ਦੀ ਝੋਟੀ ਆ ਦਰਸ਼ਕ ਵੀਰੋ।
ਇਹ ਵੀ ਹਰਿਆਣੇ ਦੀ ਆ। ਹਾਂ,
ਤੇ ਐਨ ਸਿੰਗ ਦੇਖੋ, ਐਨ ਸਿੰਗ ਐ ਨਾਲ ਲੱਗੇ ਪਏ ਆ, ਮੁੜੇ ਵੇ ਸਿੰਗ ਆ ਪੂਰੇ ਵਧੀਆ।
ਇੱਥੇ ਪਤਾ ਲੱਗ ਜਾਂਦਾ ਹਨਾ। ਤੇ ਬਾਕੀ ਦੁੱਧ ਵਾਲੀ ਆ ਝੋਟੀ। ਕਿੰਨਾ ਦੇ ਦੁੱਧ ਆਉਣਾ ਇਹ?
ਆਹੋ, ਇਹ ਵੀਰੇ ਘੱਟ ਤੋਂ ਘੱਟ ਸਤਾਰਾਂ ਲੀਟਰ ਦੁੱਧ ਦਊਗੀ।
ਸਤਾਰਾਂ ਲੀਟਰ ਦੁੱਧ ਦੇ ਦੂ। ਕਰਾ ਆ ਜਾ ਕਰਾ ਵੀਰੇ, ਦਵਾ ਦੇ ਪਹਿਲਾਂ ਗੇੜਾ ਤੂੰ ਮਾੜਾ ਜਿਹਾ ਐਂ ਕਰਾ ਬੂਟੇ, ਗੇੜਾ ਦਵਾ ਤੇ ਦਿਖਾਈਏ ਦਰਸ਼ਕਾਂ ਨੂੰ।
ਆ ਗੇੜਾ ਲਾਈ ਬੂਟੇ।
ਸਤਾਰਾਂ ਕਿਲੋ ਦੀ ਵੀਰ ਤਸੱਲੀ ਦਿੰਦਾ ਗਾ ਵੀ ਸਤਾਰਾਂ ਕਿਲੋ ਦੁੱਧ ਦੇ ਦੂਗੀ। ਤੇ ਤੁਸੀਂ ਦੇਖ ਸਕਦੇ ਹੋ ਝੋਟੀ ਐਨ ਪੂਰੀ ਸਾਂਭੀ ਵੀ ਝੋਟੀ ਆ।
ਹਾਂ,
ਤੇ ਬਾਕੀ ਵਪਾਰ ਲੈਣ ਦੇ ਵੀਰ ਦਾ ਪੁਰਾਣਾ ਕੰਮ ਆ ਤੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਤੇ ਆਪਾਂ ਗੇੜਾ ਦੇ ਕੇ ਦਿਖਾਉਣੇ ਆ ਤੇ ਤੁਸੀਂ ਤਸੱਲੀ ਕਰ ਲਓ ਦਰਸ਼ਕ ਵੀਰੋ ਤੇ ਵਿਜ਼ਿਟ ਕਰ ਲਿਓ। ਤੇ raikot ਸ਼ਹਿਰ ਆ, ਬਾਕੀ ਐਡਰੈਸ ਪੂਰਾ ਵੀ ਆਪਾਂ ਦੇਵਾਂਗੇ। ਇਹ ਸਤਾਰਾਂ ਕਿਲੋ ਕਹਿੰਦਾ। ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਤੀਜਾ ਦਿਨ ਸੂਈ ਨੂੰ, ਬਾਰਾਂ ਕਿਲੋ ਕੰਡੇ ਵਾਲਾ ਬੋਲਾ ਤਿਆਰ ਆ ਇਹ ਥੱਲੇ।
ਤੀਜਾ ਦਿਨ ਸੂਈ ਨੂੰ। ਬਾਰਾਂ ਕਿਲੋ ਕੰਡੇ ਵਾਲਾ ਬੌਲਾ ਤਿਆਰ ਆ ਵੀਰ ਕਹਿੰਦਾ। ਆ ਜਾ ਕਰਾ ਮੋੜ ਲਿਆ ਵੀਰੇ ਕਰਾ। ਥਣ ਥੁਣ ਦੇਖ ਲਓ ਤੁਸੀਂ, ਐਨ ਵਧੀਆ ਥਣ ਲੱਗਿਆ, ਕੱਲਾ ਕੱਲਾ ਥਣ ਆ ਤੇ ਵਿੱਤ ਵਾਲਾ ਖਾਣਾ, ਮੁੱਠੀ ਵਾਲਾ ਥਣ ਤੇ ਬਾਕੀ ਚਵਾਈ ਵਧੀਆ ਹੈ ਨਾ ਪੂਰੀ, ਤੇ ਸਿੰਗਾਂ ਸੁੰਗਾਂ ਦੀ ਬਣਤਰ ਪੂਰੀ ਵਧੀਆ ਗਾ।
ਚਵਾਈ ਬਥੇਰੀ ਕੰਮ ਦੀ ਆ, ਪੂਰੀ ਇੱਕ ਨੰਬਰ ਚਵਾਈ ਆ।
ਤੇ ਜਗਦੀਪ ਜਿਹਦੀ ਕਿੰਨਾ ਟਾਈਮ ਹੋ ਗਿਆ ਕਿ ਤੈਨੂੰ ਵਪਾਰ ਨੂੰ ਕੰਮ ਕਰਦੇ ਨੂੰ?
ਹੋ ਗਏ ਸੱਤ ਅੱਠ ਸਾਲ।
ਸੱਤ ਅੱਠ ਸਾਲ ਹੋ ਗਏ।
ਹਾਂ,
ਠੀਕ ਆ। ਤੇ ਆਪਣਾ ਐਡਰੈਸ ਕਿੱਥੇ ਆ ਪੂਰਾ ਦੇ ਦੇ।
ਸਵਾਈਪੁਰਾ ਰੋਡ, raikot, ਸਵਾਈਪੁਰਾ।
raikot ਤੋਂ ਜੋ ਤੋਤਵਾ ਗੇਟ ਤੋਂ ਸ਼ਿਵਾਜਪੁਰੇ ਨੂੰ ਜਾਂਦੇ ਆ ਸੱਜੇ ਪਾਸੇ ਤੇ ਜਗਦੀਪ ਡੈਰੀ ਵਾਲਾ ਸਾਪੇ ਵਾਲਾ ਵੱਜਦਾ ਗਾ।
ਹਾਂ, ਉੱਥੇ ਸੱਜੇ ਪਾਸੇ।
ਤੁਸੀਂ ਵਿਜ਼ਿਟ ਕਰ ਸਕਦੇ raikot, ਦੋ ਟਾਈਮ ਤਿੰਨ ਟਾਈਮ ਚੋ ਕੇ ਮੱਝਾਂ, ਪਸ਼ੂ ਹੋਰ ਵੀ ਆਉਂਦੇ ਰਹਿੰਦੇ ਆ, ਚੋ ਕੇ ਆਪਣੀ ਤਸੱਲੀ ਕਰ ਸਕਦੇ ਹੋ। ਜਿਹਦੇ ਨੰਬਰ ਬੋਲਦੇ
ਇਕਿਆਸੀ ਨੌ ਸੌ ਅਠਵੰਜਾ ਸਤਾਸੀ ਚਾਰ ਸੌ ਦੋ, ਸਤਾਸੀ ਚਾਰ ਸੌ ਦੋ।
ਇਕਿਆਸੀ ਨੌ ਸੌ ਅਠਵੰਜਾ ਸਤਾਸੀ ਚਾਰ ਸੌ ਦੋ। ਆਪਾਂ ਸਕਰੀਨ ਤੇ ਵੀ ਲਾਵਾਂਗੇ। ਆਪਣੇ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਲਓ ਤੇ ਵਧੀਆ ਵਧੀਆ ਵੀਡੀਓ ਤੁਹਾਨੂੰ ਦਿਖਾਉਂਦੇ ਰਹੀਏ। ਧੰਨਵਾਦ ਦੋਸਤੋ।